ਇੱਕ ਮੁੰਡੇ ਵੱਲੋਂ ਬੜੀ ਹੀ ਘਟੀਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ ਪੈਸੇ ਮੰਗੇ ਪੈਸੇ ਦੀ ਮੰਗ ਕੀਤੀ ਲੇਕਿਨ ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡਾਂਗਾ ਨਾਲ ਲੈਨੇ ਬੁਰੀ ਤਰੀਕੇ ਨਾਲ ਕਟਿਆ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਹੀ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਮਟਿੰਡਾ ਦੇ ਐਨ ਐਫ ਐਲ ਗੁਰਦੁਆਰਾ ਦੇ ਕੋਲ ਐਨ ਐਫ ਐਲ ਟਾਊਨਸ਼ਿਪ ਦੇ ਵਿੱਚ ਜਿਹੜਾ ਗੁਰਦੁਆਰੇ ਦੇ ਕੋਲ ਹੈਗਾ ਉਹਦੇ ਵਿੱਚ ਇੱਕ ਮੁੰਡੇ ਵੱਲੋਂ ਬੜੀ ਹੀ ਘਟਿਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ ਨਸ਼ੇ ਦੇ ਲਈ ਉਸਨੇ ਆਪਦੀ ਮਾਂ ਤੋਂ ਬਜ਼ੁਰਗ ਮਾਤਾ ਤੋਂ ਜਿਹੜੀ 70 ਸਾਲ ਦੀ ਸੀ ਉਹ ਤੋਂ ਪੈਸੇ ਮੰਗੇ ਪੈਸੇ ਦੀ ਮੰਗ ਕੀਤੀ ਲੇਕਿਨ ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡਾਂਗਾ ਨਾਲ ਇਨੇ ਬੁਰੀ ਤਰੀਕੇ ਨਾਲ ਕਟਿਆ ਕਿ ਉਹ ਕੁੱਟਿਆ ਕਿ ਉਹ ਬਜ਼ੁਰਗ ਮਾਤਾ ਦੀਆਂ ਦੋਨੋਂ ਲੱਤਾਂ ਜਿਹੜੀਆਂ ਬੁਰੀ ਤਰੀਕੇ ਨਾਲ ਤੋੜ ਦਿੱਤੀਆਂ ਤੇ ਲਹੂ ਨੂੰ ਲਹੂ ਲਹਾਨ ਕਰਤਾ ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਜ਼ਖਮੀ ਬਜ਼ੁਰਗ ਮਾਤਾ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ ਇਹਦੇ ਵਿੱਚ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਉਹ ਮੁੰਡਾ ਕੁੱਟਣ ਵਾਲਾ ਸੀਗਾ ਉਹਦਾ ਉਹ ਰਿਟਾਇਰਡ ਟੀਚਰ ਹੈ ਸਰਕਾਰੀ ਟੀਚਰ ਸੀਗਾ ਉਹ ਰਿਟਾਇਰਡ ਸੀਗਾ ਉਹਦੀ ਮਾਤਾ ਵੀ ਕਿਸੇ ਟਾਈਮ ਸਰਕਾਰੀ ਟੀਚਰ ਸੀ ਜੀ ਤੇ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਹੀ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਕਿ ਉਹਦੀਆਂ ਦੋਨੋਂ ਲੱਤਾਂ ਬਜਾਰੀ ਬਜ਼ੁਰਗ ਮਾਤਾ ਦੀਆਂ ਤੌਰ ਗਈਆਂ ਆ ਬਜ਼ੁਰਗ ਮਾਤਾ ਦਾ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਇਲਾਜ ਚੱਲ ਰਿਹਾ ਹੈ ਇੱਕ ਮੁੰਡੇ ਵੱਲੋਂ ਬੜੀ ਹੀ ਘਟਿਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ ਪੈਸੇ ਮੰਗੇ ਪੈਸੇ ਦੀ ਮੰਗ ਕੀਤੀ لیکن ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡੰਗਾਂ ਨਾਲ ਇੰਨੇ ਬੁਰੀ ਤਰੀਕੇ ਨਾਲ ਕਟਿਆ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਹੀ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਮਟਿੰਡਾ ਦੇ ਐਨ ਐਫ ਐਲ ਗੁਰਦੁਆਰਾ ਦੇ ਕੋਲ ਐਨ ਐਫ ਐਲ ਟਾਊਨਸ਼ਿਪ ਦੇ ਜਿਹੜਾ ਗੁਰਦੁਆਰੇ ਦੇ ਕੋਲ ਹੈਗਾ ਉਹਦੇ ਵਿੱਚ ਇੱਕ ਮੁੰਡੇ ਵੱਲੋਂ ਬੜੀ ਹੀ ਘਟਿਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ ਨਸ਼ੇ ਦੇ ਲਈ ਉਸਨੇ ਆਪਦੀ ਮਾਂ ਤੋਂ ਬਜ਼ੁਰਗ ਮਾਤਾ ਤੋਂ ਜਿਹੜੀ 70 ਸਾਲ ਦੀ ਸੀ ਉਸ ਤੋਂ ਪੈਸੇ ਮੰਗੇ ਪੈਸੇ ਦੀ ਮੰਗ ਕੀਤੀ ਲੇਕਿਨ ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾਂ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡਾਂਗਾ ਨਾਲ ਇਨੇ ਬੁਰੀ ਤਰੀਕੇ ਨਾਲ ਕਟਿਆ ਕਿ ਉਹ ਕੁੱਟਿਆ ਕਿ ਉਹ ਬਜ਼ੁਰਗ ਮਾਤਾ ਦੀਆਂ ਦੋਨੋਂ ਲੱਤਾਂ ਜਿਹੜੀਆਂ ਬੁਰੀ ਤਰੀਕੇ ਨਾਲ ਤੋੜ ਦਿੱਤੀਆਂ ਤੇ ਲਹੂ ਨੂੰ ਲਹੂ ਲਹਾਨ ਕਰਤਾ ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਜ਼ਖਮੀ ਬਜ਼ੁਰਗ ਮਾਤਾ ਨੂੰ ਤੁਰੰਤ ਅਸੀਵਾਲ ਹਸਪਤਾਲ ਪਹੁੰਚਾਇਆ ਇਹਦੇ ਵਿੱਚ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਉਹ ਮੁੰਡਾ ਕੁੱਟਣ ਆਲਾ ਸੀਗਾ ਉਹਦਾ ਉਹ ਰਿਟਾਇਰਡ ਟੀਚਰ ਹੈ ਸਰਕਾਰੀ ਟੀਚਰ ਸੀਗਾ ਉਹ ਰਿਟਾਇਰਡ ਸੀਗਾ ਉਹਦੀ ਮਾਤਾ ਵੀ ਕਿਸੇ ਟਾਈਮ ਸਰਕਾਰੀ ਟੀਚਰ ਸੀਗੀ ਤੇ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਹੀ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਕਿ ਉਹਦੀਆਂ ਦੋਨੋਂ ਲੱਤਾਂ ਬਜਾਰੀ ਬਜ਼ੁਰਗ ਮਾਤਾ ਦੀਆਂ ਤੋੜ ਦਿੱਤੀਆਂ ਬਜ਼ੁਰਗ ਮਾਤਾ ਦਾ ਸੀਵਲ ਹਸਪਤਾਲ ਬਠਿੰਡਾ ਦੇ ਵਿੱਚ ਇਲਾਜ ਚੱਲ ਰਿਹਾ ਹੈ